PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਸ੍ਰੀ ਗੁਰੂ ਰਵਿਦਾਸ ਸਭਾ ਰਜਿਸਟਰਡ ਦੋ ਸੌ ਦੋ ਦੀ ਸਮੁੱਚੀ ਟੀਮ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਸੰਵਿਧਾਨ ਦਿਵਸ ਨੂੰ ਸਮਰਪਿਤ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਧਾਰੀਵਾਲ ਵਿਖੇ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਦੌਰਾਨ ਵੱਡੀ ਗਿਣਤੀ 'ਚ ਸੰਗਤਾਂ ਅਤੇ ਵੱਖ-ਵੱਖ ਪਿੰਡਾਂ ਦੀਆਂ ਰਵਿਦਾਸ ਸਭਾਵਾਂ ਦੇ ਅਹੁਦੇਦਾਰਾਂ ਨੇ ਸ਼ਿਰਕਤ ਕੀਤੀ। ਸਮਾਗਮ ਦੌਰਾਨ ਮਹਾਰਾਜ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਵਾਮੀ ਗੁਰਦੀਪ ਗਿਰੀ ਜੀ ਪਠਾਨਕੋਟ ਵਾਲਿਆਂ ਨੇ ਉਚੇਚੇ ਤੌਰ ਤੇ ਪਹੁੰਚ ਕੇ ਸ੍ਰੀ ਗੁਰੂ ਰਵਿਦਾਸ ਜੀ ਦੀ ਇਲਾਹੀ ਬਾਣੀ ਦਾ ਪ੍ਰਵਚਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਕਿਹਾ ਕਿ ਸ੍ਰੀ ਗੁਰੂ ਰਵਿਦਾਸ ਜੀ ਨੇ ਸਮੁੱਚੀ ਮਾਨਵਤਾ ਨੂੰ ਸੱਚ ਦੇ ਮਾਰਗ ਤੇ ਚੱਲਦਿਆਂ ਬਰਾਬਰਤਾ ਦਾ ਸੁਨੇਹਾ ਦਿੱਤਾ, ਜਦ ਕਿ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਨੇ ਦੱਬੇ ਕੁਚਲੇ ਸਮਾਜ ਨੂੰ ਬਰਾਬਰਤਾ ਦਾ ਸੰਵਿਧਾਨਕ ਹੱਕ ਦਿੱਤਾ ਅਤੇ ਸਾਨੂੰ ਸਭਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਹੈ। ਇਸ ਮੌਕੇ ਤੇ ਸ੍ਰੀ ਗੁਰੂ ਰਵਿਦਾਸ ਸਭਾ ਧਾਰੀਵਾਲ ਦੇ ਪ੍ਰਧਾਨ ਪ੍ਰਕਾਸ਼ ਚੰਦ, ਸਕੱਤਰ ਬਲਕਾਰ ਸਿੰਘ ਸਮੇਤ ਸਮੁੱਚੀ ਟੀਮ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ, ਜਦ ਕਿ ਮਹਾਰਾਜ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਵਾਮੀ ਗੁਰਦੀਪ ਗਿਰੀ ਜੀ ਪਠਾਨਕੋਟ ਵਾਲਿਆਂ ਹੱਥੋਂ ਅਸਿਸਟੈਂਟ ਕਮਾਂਡੈਂਟ ਬੇਲੀ ਰਾਮ ਸਿੰਘ, ਸਾਬਕਾ ਪ੍ਰਧਾਨ ਗੁਰੂ ਰਵਿਦਾਸ ਸਭਾ ਧਾਰੀਵਾਲ ਡਾਕਟਰ ਕਮਲਜੀਤ ਸਿੰਘ ਇਹਦੇ ਸਮੇਤ ਵੱਖ-ਵੱਖ ਪਿੰਡਾਂ ਤੋਂ ਪਹੁੰਚੀਆਂ ਸਭਾਵਾਂ ਦੇ ਆਗੂਆਂ ਨੂੰ ਸਰੋਪਾਉ ਪਾ ਕੇ ਸਨਮਾਨਿਤ ਕੀਤਾ। ਸਮਾਗਮ ਉਪਰੰਤ ਗੁਰੂ ਕਾ ਅਟੁੱਟ ਲੰਗਰ ਵਰਤਿਆ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਜੀ ਤੇਰੀਆਂ ਸੰਗਤਾਂ ਦੇ ਨਾਲ ਵੇੜਾ ਭਰਿਆ, ਵੇੜਾ ਭਰਿਆ। ਆਪਣੇ ਗੁਰਾਂ ਦੇ ਦਰ ਤੇ ਜਾਵਾਂ, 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 ਆਪਣੇ ਗੁਰਾਂ ਦੇ ਦਰ ਤੇ ਜਾਵਾਂ। ਰੱਜ ਰੱਜ ਗੁਰੂ ਦਾ ਦਰਸ਼ਨ ਪਾਵਾਂ, ਰੱਜ ਰੱਜ ਗੁਰੂ ਦਾ ਦਰਸ਼ਨ ਪਾਵਾਂ, ਰੱਜ ਰੱਜ ਗੁਰੂ ਦਾ ਦਰਸ਼ਨ ਪਾਵਾਂ, ਰੱਜ ਰੱਜ ਗੁਰੂ ਦਾ ਦਰਸ਼ਨ ਪਾਵਾਂ। ਮਨ ਮੇਰਾ ਭਰਿਆ ਜੀ, ਮਨ ਮੇਰਾ ਭਰਿਆ, ਬਾਬਾ ਜੀ ਤੇਰੀਆਂ ਸੰਗਤਾਂ ਦੇ ਨਾਲ ਵੇੜਾ ਭਰਿਆ, ਵੇੜਾ ਭਰਿਆ, ਬਾਬਾ ਜੀ ਤੇਰੀਆਂ ਸੰਗਤਾਂ ਦੇ ਨਾਲ ਵੇੜਾ ਭਰਿਆ, ਵੇੜਾ ਭਰਿਆ, ਬਾਬਾ ਜੀ ਤੇਰੀਆਂ ਸੰਗਤਾਂ ਦੇ ਨਾਲ ਵੇੜਾ ਭਰਿਆ, ਵੇੜਾ ਭਰਿਆ, ਬਾਬਾ ਜੀ ਤੇਰੀਆਂ ਸੰਗਤਾਂ ਦੇ ਨਾਲ ਵੇੜਾ ਭਰਿਆ, ਵੇੜਾ ਭਰਿਆ। ਆਪਣੇ ਗੁਰਾਂ ਦੇ ਵਰ ਵਰ ਰਾਵਾਂ, ਆਪਣੇ ਗੁਰਾਂ ਦੇ ਵਰ ਵਰ ਰਾਵਾਂ, ਆਪਣੇ ਗੁਰਾਂ ਦੇ ਵਰ ਵਰ ਰਾਵਾਂ, ਆਪਣੇ ਗੁਰਾਂ ਦੇ ਵਰ ਵਰ ਜਾਵਾਂ। ਨਾਮ ਸ਼ਬਦ ਨੂੰ ਰੋਜ਼ ਧਿਆਵਾਂ, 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 ਨਾਮ ਸ਼ਬਦ ਨੂੰ ਰੋਜ਼ ਧਿਆਵਾਂ। ਦਰਸ਼ਨ ਕਰਿਆ ਜੀ, ਦਰਸ਼ਨ ਕਰਿਆ ਬਾਬਾ ਜੀ ਤੇਰੀਆਂ ਸੰਗਤਾਂ ਦੇ ਨਾਲ, ਵੇੜਾ ਭਰਿਆ, ਵੇੜਾ ਭਰਿਆ ਬਾਬਾ ਜੀ ਤੇਰੀਆਂ ਸੰਗਤਾਂ ਦੇ ਨਾਲ।
ਬਾਬਾ ਜੀ, ਅੱਜ ਧਾਰੀਵਾਲ ਪਹੁੰਚੇ ਹੋ, ਸਤਸੰਗ ਕੀਤਾ ਵਾ, ਬੜੀ ਤਾਦਾਦ 'ਚ ਸੰਗਤ ਆਈ ਆ, ਕੀ ਸੰਦੇਸ਼ ਦੇਣਾ ਚਾਹੁੰਦੇ?
ਅ, ਸਾਰੀਆਂ ਹੀ ਸੰਗਤਾਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸ੍ਰੀ ਗੁਰੂ ਰਵਿਦਾਸ ਸਭਾ ਧਾਰੀਵਾਲ ਵੱਲੋਂ ਜੋ ਸੰਵਿਧਾਨ ਦਿਵਸ ਮਨਾਇਆ ਗਿਆ, ਉਹਦੇ ਤਹਿਤ ਇੱਥੇ ਪ੍ਰੋਗਰਾਮ ਹੋਇਆ। ਵੱਖ-ਵੱਖ ਬੁਲਾਰਿਆਂ ਨੇ ਸੰਵਿਧਾਨ ਦਿਵਸ ਦੀ ਸੰਗਤਾਂ ਨੂੰ ਵਧਾਈ ਦਿੱਤੀ ਤੇ ਉਹਦੇ ਬਾਅਦ 'ਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਰੂਹਾਨੀਅਤ ਜੋ ਸਤਸੰਗ ਆ ਹੋਇਆ। ਤੇ ਅੱਜ ਦਾ ਖਾਸ ਸੰਦੇਸ਼ ਇੱਥੇ ਇਹੋ ਹੀ ਰਿਹਾ ਕਿ ਜੋ ਸਾਡਾ ਭਾਰਤ ਦਾ ਸੰਵਿਧਾਨ ਏਕੇ ਚ ਪਰੋਂਦਾ ਹੈ ਤੇ ਸਭ ਨੇ ਅਸੀਂ ਆਪਸੀ ਪ੍ਰੇਮ ਪਿਆਰ ਨਾਲ ਰਹਿਣਾ ਹੈ। ਜੋ ਬਾਬਾ ਸਾਹਿਬ ਨੇ ਕਿਹਾ ਸੀ, ਪੜੋ, ਹਰ ਇੱਕ ਕੋਲ ਐਜੂਕੇਸ਼ਨ ਦਾ ਹੋਣਾ ਜ਼ਰੂਰੀ ਹੈ, ਜੁੜੋ ਸਮਾਜ 'ਚ, ਪ੍ਰੇਮ ਤੇ ਪਿਆਰ ਨਾਲ ਰਹਿਣਾ ਹੈ ਤੇ ਸੰਘਰਸ਼ ਕਰੋ, ਤੇ ਅਸੀਂ ਸੰਘਰਸ਼ ਕਰਦੇ ਰਹਿਣਾ ਹੈ ਤਾਂ ਕਿ ਅਸੀਂ ਭਾਰਤ ਦੇਸ਼ ਨੂੰ ਦੁਬਾਰਾ ਸੋਨੇ ਦੀ ਚਿੜੀਆ ਬਣਾਈਏ। ਇਹ ਹੀ ਅੱਜ ਦਾ ਮੁੱਖ ਸੰਦੇਸ਼ ਰਿਹਾ। ਜੈ ਗੁਰਦੇਵ, ਧੰਨ ਗੁਰਦੇਵ। ਇਹ ਕੁਦਰਤੀ ਹੁੰਦਾ ਹੈ ਕਿ ਜਿਹੜਾ ਗਰੀਬ ਹੈ, ਜਦੋਂ ਅਸੀਂ ਵਿਆਹ ਦੇ ਕਾਰਡ ਵੀ ਛਪਾਉਂਦੇ ਆ ਤੇ ਸਭ ਤੋਂ ਅਮੀਰ ਵਾਲਾ ਜਿਹੜਾ ਰਿਸ਼ਤੇਦਾਰ ਹੈ, ਉਹਦਾ ਹੀ ਨਾਂ ਲਿਖਨੇ ਆ। ਇਸੇ ਤਰ੍ਹਾਂ ਜਿਹੜੇ ਗਰੀਬ ਪਰਿਵਾਰਾਂ 'ਚ ਲੋਕ ਪੈਦਾ ਹੋਏ, ਗਰੀਬ ਅਹ, ਸਮਾਜ 'ਚ ਪੈਦਾ ਹੋਏ, ਉਹਨਾਂ ਨੂੰ ਅਣਦੇਖਿਆ ਤੇ ਕੀਤਾ ਹੀ ਜਾਂਦਾ ਹੈ ਔਰ ਕਰਦੇ ਰਹੇ ਲੋਕ। ਪਰ ਅਸੀਂ ਉਹ ਨਹੀਂ ਦੇਖਣਾ, ਅਸੀਂ ਦੇਖਣਾ ਅੱਜ ਬਾਬਾ ਸਾਹਿਬ ਅੰਬੇਡਕਰ ਨੇ ਜੋ ਵਿਧਾਨ ਲਿਖਿਆ, ਉਹ ਸੰਵਿਧਾਨ ਦੀ ਹੀ ਗੱਲ ਨਹੀਂ ਹੈ। ਉਹਨਾਂ ਦੀ ਜਿਹੜੀ ਲਿਆਕਤ ਹੈ, ਉਹਨਾਂ ਦੀ ਜਿਹੜੀ ਸੋਚ ਹੈ, ਪੂਰੇ ਵਰਲਡ 'ਚ ਮੈਨੂੰ ਜਾਣ ਦਾ ਸਮਾਂ ਮਿਲਿਆ ਔਰ ਹਰ ਜਗ੍ਹਾ ਤੇ ਉਹਨਾਂ ਦਾ ਸਤਿਕਾਰ ਔਰ ਯੂਨੀਵਰਸਿਟੀਆਂ 'ਚ ਉਹਨਾਂ ਦੇ ਬੁੱਤ ਲਗਾਏ ਗਏ ਨੇ। ਇਹ ਜ਼ਰੂਰੀ ਨਹੀਂ ਹੈ ਕਿ ਅਸੀਂ ਨਾ ਯਾਦ ਕਰਾਂਗੇ, ਕੋਈ ਵੀ ਨਾ ਕਰੇਗਾ। ਉਹਨਾਂ ਨੂੰ ਲੋਕੀ ਯਾਦ ਕਰਦੇ ਆ ਤੇ ਕਰਦੇ ਰਹਿਣਗੇ।
ਜੈ ਗੁਰਦੇਵ, ਜੈ ਰਵਿਦਾਸ ਜੀ। ਅੱਜ ਦੇ ਇਤਿਹਾਸਕ ਦਿਨ ਤੇ ਬਾਬਾ ਗੁਰਦੀਪ ਗਿਰੀ ਜੀ, ਉਹਨਾਂ ਨੇ ਇੱਥੇ ਦਰਸ਼ਨ ਦਿੱਤੇ ਆ, ਪ੍ਰਵਚਨ ਸੁਣਾਇਆ। ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਦੀ ਸਾਰੀ ਟੀਮ, ਪ੍ਰਧਾਨ ਸਾਹਿਬ ਔਰ ਬਾਕੀ ਮੈਂਬਰ ਸਾਹਿਬਾਨ ਵਧਾਈ ਦੇ ਪਾਤਰ ਨੇ। ਇਹਨਾਂ ਨੇ ਮਿਹਨਤ ਕਰਕੇ ਸਾਰੇ ਹੀ ਇਲਾਕੇ ਦੀਆਂ ਵੱਖ-ਵੱਖ ਸਭਾਵਾਂ ਨੂੰ, ਸੰਗਤਾਂ ਨੂੰ ਵੱਡੀ ਅ, ਇਕੱਠ ਕਰਕੇ ਇੱਥੇ ਅੱਜ ਇਹਨਾਂ ਨੇ ਇਕੱਠ ਇਕੱਠ ਕੀਤਾ ਸੀਗਾ ਔਰ ਬਾਬਾ ਜੀ ਦੇ ਪ੍ਰਵਚਨ ਸੁਣਾਏ ਆ। ਇਸੇ ਤਰ੍ਹਾਂ ਹੀ ਅੱਗੇ ਤੋਂ ਵੀ ਅ, ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ, ਜਦੋਂ ਵੀ ਬਾਬਾ ਜੀ ਇੱਥੇ ਪਹੁੰਚਣ ਜਾਂ ਸ੍ਰੀ ਗੁਰੂ ਰਵਿਦਾਸ ਸਭਾ ਧਾਰੀਵਾਲ ਕੋਈ ਆਪਣਾ ਪ੍ਰੋਗਰਾਮ ਦਿੰਦੀ ਹੈ ਤੇ ਸਾਰਿਆਂ ਨੇ ਇਸੇ ਤਰ੍ਹਾਂ ਹੀ ਹੁੰਮ ਹੁਮਾ ਕੇ ਪਹੁੰਚਣਾ। ਅੱਜ ਮੈਂ ਸਾਰਿਆਂ ਨੂੰ ਸੰਵਿਧਾਨ ਦਿਵਸ ਦੀ ਬਹੁਤ-ਬਹੁਤ ਵਧਾਈ ਦਿੰਦਾ ਕਿ ਅੱਜ ਦੇ ਦਿਨ ਛੱਬੀ ਅ, ਨਵੰਬਰ ਉੱਨੀ ਸੌ ਉਣੰਜਾ ਨੂੰ ਅ, ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਟੀਮ ਨੇ ਭਾਰਤ ਦਾ ਸੰਵਿਧਾਨ ਜਿਹੜਾ ਸੀ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਪੇਸ਼ ਕੀਤਾ ਸੀਗਾ ਔਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਦੇ ਵਿੱਚ ਇਹ ਭਾਰਤ ਦੇ ਵਿੱਚ ਲਾਗੂ ਹੋਇਆ। ਉਸ ਸੰਵਿਧਾਨ ਦੀ ਬਦੌਲਤ ਹੀ ਇਹ ਭਾਰਤ ਦਾ ਸਿਸਟਮ ਚੱਲ ਰਿਹਾ। ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਸਾਰੇ ਲੋਕਾਂ ਨੂੰ ਵੋਟ ਦਾ ਅਧਿਕਾਰ, ਪੜ੍ਹਨ ਦਾ ਅਧਿਕਾਰ, ਲਿਖਣ ਦਾ, ਬੋਲਣ ਦਾ, ਹਰ ਤਰ੍ਹਾਂ ਦਾ ਅਧਿਕਾਰ ਇਸ ਸੰਵਿਧਾਨ ਨੇ ਸਾਨੂੰ ਦਿੱਤੇ ਆ। ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਸੰਵਿਧਾਨ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦੇਣਾ ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਅਜੇ ਜਿਹੜਾ ਸਾਡਾ ਸੰਵਿਧਾਨ ਹੈ ਸਹੀ ਤਰੀਕੇ ਨਾਲ ਲਾਗੂ ਨਹੀਂ ਕੀਤਾ ਗਿਆ, ਇਹਨੂੰ ਸਹੀ ਤਰੀਕੇ ਨਾਲ ਲਾਗੂ ਕਰਵਾਈਏ ਤੇ ਸੰਵਿਧਾਨਕ ਹੱਕ ਜਿਹੜੇ ਨੇ ਆਪਣੇ ਲਈਏ। ਮੈਂ ਇੱਕ ਵਾਰੀ ਫਿਰ ਸ੍ਰੀ ਗੁਰੂ ਰਵਿਦਾਸ ਸਭਾ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਅੱਜ ਉਹਨਾਂ ਨੇ ਇੱਕ ਬਹੁਤ ਵੱਡਾ ਪ੍ਰੋਗਰਾਮ ਕਰਕੇ ਅ, ਬਾਬਾ ਜੀ ਦੇ ਦਰਸ਼ਨ ਕਰਾਏ ਔਰ ਪ੍ਰਵਚਨ ਸੁਣਾਇਆ। ਜੈ ਗੁਰਦੇਵ, ਜੈ ਰਵਿਦਾਸ।
ਜੈ ਗੁਰਦੇਵ, ਜੈ ਸਤਿਗੁਰੂ ਰਵਿਦਾਸ ਜੀ ਮਹਾਰਾਜ। ਅੱਜ ਦਾ ਜੋ ਦਿਨ ਹੈ ਛੱਬੀ ਨਵੰਬਰ, ਅੱਜ ਡਾਕਟਰ ਭੀਮ ਰਾਓ ਅੰਬੇਡਕਰ ਨੇ ਜਿਹੜਾ ਸੰਵਿਧਾਨ ਲਿਖਿਆ ਸੀ, ਉਹਨੂੰ ਅਹ, ਜਿਹੜਾ ਸਰਕਾਰ ਸੀ ਜਿਹੜੀ ਮਲਕੀ ਨਾ ਉਹ ਅਹ, ਜਿਹੜਾ ਪ੍ਰਸ਼ਾਸਨ ਸੀ, ਕਮੇਟੀ ਸੀ, ਉਹਨੂੰ ਅੱਜ ਅਰਪਣ ਕੀਤਾ ਸੀਗਾ ਸੰਵਿਧਾਨ। ਔਰ ਸੰਵਿਧਾਨ ਜਿਹੜਾ ਉਹ ਕੋਈ ਇੱਕ ਵਰਗ ਵਾਸਤੇ ਨਹੀਂ ਹੈ, ਉਹ ਸਾਰੇ ਵਰਗ ਵਾਸਤੇ, ਹਿੰਦੂ, ਮੁਸਲਮ, ਸਿੱਖ, ਈਸਾਈ, ਉਹ ਸਾਰੇ ਵਾਸਤੇ ਬਰਾਬਰ ਆ। ਇਸਤਰੀ ਸਾਡੀ ਭੈਣਾਂ, ਸਾਡੀਆਂ ਭਰਾ ਜਿਹੜੇ ਆ, ਸਾਡੀਆਂ ਕਿਸੇ ਵੀ ਕਾਸਟ ਦੀਆਂ ਹੋਣ, ਚਾਹੇ ਜੋ ਅੱਜ ਦਲਿਤ ਵਰਗ ਦੇ ਨਾਲ ਹੋ ਰਿਹਾ, ਉਹ ਮਤਲਬ ਅਹ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਦੀ ਅੱਜ ਲੱਜ ਪੱਤ ਲੁੱਟੀ ਜਾ ਰਹੀ ਹੈ। ਧੀਆਂ ਭੈਣਾਂ ਸਾਰੇ ਦੀਆਂ ਬਰਾਬਰ ਨੇ ਨਾ, ਚਾਹੇ ਕੋਈ ਹਿੰਦੂ ਆ, ਚਾਹੇ ਕੋਈ ਮੁਸਲਮਾਨ ਆ, ਚਾਹੇ ਕੋਈ ਸਿੱਖ ਵਾ। ਅਸੀਂ ਕੀ ਚਾਹੁੰਦੇ ਆ? ਅਸੀਂ ਇੱਕੋ ਗੱਲ ਚਾਹੁੰਦੇ ਆ ਕਿ ਸਾਰਿਆਂ ਦੇ ਨਾਲ ਪਿਆਰ ਹੋਣਾ ਚਾਹੀਦਾ, ਸਾਰਿਆਂ ਦਾ ਸਤਿਕਾਰ ਹੋਣਾ ਚਾਹੀਦਾ। ਇੱਥੇ ਅਸੀਂ ਲਿਖ ਕੇ ਵੀ ਲਾਇਆ ਕਿ ਸਭ ਧਰਮ ਜਾਤ ਦਾ ਇਹ ਸਾਰੇ ਦਾ ਸਨਮਾਨ ਕਰਨੇ ਆ। ਇੱਥੇ ਜਗਰਾਤੇ ਵੀ ਹੁੰਦੇ ਆ ਸਾਡੇ ਧਰਮਸ਼ਾਲਾ ਦੇ ਵਿੱਚ, ਇੱਥੇ ਅਹ, ਹੋਰ ਅਹ, ਬੀਬੀਆਂ ਦੇ, ਭੈਣਾਂ ਦੇ, ਗਰੀਬਾਂ ਦੇ ਵਿਆਹ ਹੁੰਦੇ ਨੇ, ਸਾਰਾ ਕੁਝ ਹੁੰਦਾ। ਅਸੀਂ ਬਹੁਤ ਖੁਸ਼ੀ ਦਾ, ਕਿਸੇ ਕਿਸਮ ਦੀ ਕੋਈ ਵੀ ਅਸੀਂ ਕਿਸੇ ਕੋਲ ਸੇਵਾ ਨਹੀਂ ਲੈਂਦੇ, ਫ੍ਰੀ ਆਫ ਕਾਸਟ ਆ। ਇਹ ਜਿਹੜਾ ਮੈਸੇਜ ਵਾ ਸਾਡਾ ਸਾਰੇ ਸ਼ਹਿਰ ਦੇ ਵਿੱਚ, ਸਾਰੇ ਇਲਾਕੇ ਦੇ ਵਿੱਚ ਜਾਣਾ ਚਾਹੀਦਾ। ਅਸੀਂ ਇਹ ਸਭਾ ਜਿਹੜੀ ਜਿਹੜੀ ਹੈ ਨਵੀਂ- ਅਹ ਸਾਡੀ ਜਿਹੜੀ ਹੈ ਬੜੀ ਪੁਰਾਣੀ ਚੱਲਦੀ ਆ ਰਹੀ ਹੈ, ਦੋ ਹਜ਼ਾਰ ਤੋਂ ਰਜਿਸਟਰਡ ਹੋਈ ਹੈ, ਦੋ ਦੋ ਸੌ ਦੋ ਸੌ ਦੋ ਨੰਬਰ। ਇਹ ਰਜਿਸਟਰ ਜਿਹੜੀ ਹੈ ਸਾਡੀ ਸਭਾ ਵਾ। ਇਹ ਜਿਹੜੀ ਇਮਾਰਤ ਬਣਾਈ ਆ, ਇਹ ਸਾਰੀ ਅਸੀਂ ਬਣਾਈ ਆ ਔਰ ਜਿਹੜੀ ਇਮਾਰਤ ਦੇ ਉੱਤੇ ਜੋ ਪੈਸਾ ਲਾਇਆ, ਸੰਗਤ ਦਾ ਪੈਸਾ ਲਾਇਆ, ਗਰਾਂਟਾਂ ਲਾਈਆਂ, ਇਹ ਸਾਰੀਆਂ ਅਸੀਂ ਲਾਈਆਂ ਨੇ। ਬਾਕੀ ਅਸੀਂ ਪ੍ਰੈਸ ਰਿਪੋਰਟਰ ਜਿਹੜੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਇੰਦਰਜੀਤ ਜੀ ਉਹਨਾਂ ਦਾ, ਸ਼ਰਮਾ ਜੀ ਉਹਨਾਂ ਦਾ, ਹੋਰ ਮੇਰੇ ਵੀਰ ਆਉਂਦੇ ਨੇ, ਉਹਨਾਂ ਦਾ ਵੀ ਬਹੁਤ ਧੰਨ- ਧੰਨਵਾਦੀ ਹਾਂ, ਕਿਉਂਕਿ ਇਲਾਕੇ ਦੇ ਵਿੱਚ ਸਾਡਾ ਨਾਂ ਬਣਾਉਣ ਵਾਲੇ, ਸਾਡੀ ਸੱਚਾਈ ਨੂੰ ਅੱਗੇ ਲੈ ਕੇ ਆਉਣ ਵਾਲੇ ਸਾਡੇ ਜਿਹੜੇ ਨੇ ਉਹ ਵੀਰ ਸਾਡੇ ਪ੍ਰੈਸ ਰਿਪੋਰਟਰ ਨੇ।
ਖੁਸ਼ੀ ਗਮੀ।
ਧੰਨਵਾਦ, ਬਹੁਤ ਬਹੁਤ ਧੰਨਵਾਦ।
ਅੱਜ ਸੰਵਿਧਾਨ ਦਿਵਸ ਤੇ ਜਿਹੜਾ ਸ਼੍ਰੀ- ਜਿਹੜਾ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਲਿਖਿਆ ਸੀ, ਉਹ ਸੰਵਿਧਾਨ ਦਾ ਮਤਲਬ ਸੀ ਲੋਕਾਂ ਨੂੰ ਬਰਾਬਰਤਾ ਦੇਣਾ, ਲੋਕਾਂ ਦੇ ਵਿੱਚ ਇਕੱਠ ਰੱਖਣਾ ਤੇ ਲੋਕਾਂ ਨੂੰ ਉਹਨਾਂ ਦੇ ਹੱਕ ਦੇਣੇ। ਤੇ ਅਸੀਂ ਹੱਕਾਂ ਦੇ ਵਾਸਤੇ ਲੜਦੇ ਆ। ਕੁਝ ਵਿੱਚ ਕਰਪਸ਼ਨ ਪੈ ਗਈ ਆ। ਅਸੀਂ ਚਾਹਾਂਗੇ ਵੀ ਸੰਵਿਧਾਨ ਦੀ ਸਮਾਨਤਾ ਰੱਖੀਏ ਤੇ ਸਭ ਆਪਣੇ ਹੱਕਾਂ ਦੇ ਵਾਸਤੇ ਲੜਦੇ ਰਹੀਏ। ਇਹੋ ਹੀ ਸਾਡਾ ਅੱਜ ਦਾ ਸੰਦੇਸ਼ ਆ।